ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲ ਕਰਨੀ ਆ, ਇਹ ਆਪਾਂ ਨੇ ਗੱਲ ਕਰਨੀ ਆ ਬਈ ਇਨਸਾਨ ਦੀਆਂ ਕੀਤੀਆਂ ਹੋਈਆਂ ਨੇਕੀਆਂ ਤੇ ਇਨਸਾਨ ਦੀਆਂ ਕੀਤੀਆਂ ਹੋਈਆਂ ਬਦੀਆਂ, ਇਹਨਾਂ ਦੋਨਾਂ ਦਾ ਰਿਜ਼ਲਟ ਸਾਨੂੰ ਜ਼ਰੂਰ ਮਿਲਦਾ ਹੈ। ਚੰਗੇ ਕੰਮਾਂ ਦੇ ਚੰਗੇ ਰਿਜ਼ਲਟ ਮਿਲ ਜਾਂਦੇ ਆ, ਮਾੜੇ ਕੰਮਾਂ ਦੇ ਮਾੜੇ ਰਿਜ਼ਲਟ ਮਿਲ ਜਾਂਦੇ ਆ। ਦੇਖੋ ਜੀ, ਜਿਹੜੀਆਂ ਅਸੀਂ ਨੇਕੀਆਂ ਖੱਟਦੇ ਆ, ਉੱਥੇ ਫਿਰ ਸਾਨੂੰ ਆਪ ਨੂੰ ਨਹੀਂ ਬੋਲਣਾ ਪੈਂਦਾ, ਫਿਰ ਦੁਨੀਆ ਬੋਲਦੀ ਆ। ਕਿਉਂਕਿ ਮੈਂ ਅੱਗੇ ਵੀ ਕਹਿੰਦੀ ਹੁੰਦੀ ਆ ਬਈ ਆਪ ਸਹੀ ਚੱਲਦੇ ਰਹੋ, ਆਪ ਸਹੀ ਚੱਲਦੇ ਰਹੋ। ਸਾਨੂੰ ਦੁਨੀਆ ਨੂੰ ਦੱਸਣ ਦੀ ਲੋੜ ਨਹੀਂ ਵੀ ਅਸੀਂ ਚੰਗੇ ਆ। ਕੁਛ ਦੁਨੀਆਦਾਰੀ ਹੁੰਦੀ ਹੈ ਜਿਹੜੀ ਸਾਡੇ ਨਾਲ ਖਾਰ ਖਾਂਦੀ ਹੁੰਦੀ ਹੈ, ਕੁਛ ਦੁਨੀਆਦਾਰੀ ਹੁੰਦੀ ਹੈ ਜਿਹੜੀ ਸਾਨੂੰ ਜਾਣਦੀ ਹੁੰਦੀ ਹੈ ਵੀ ਇਹ ਕਿੱਦਾਂ ਦੇ ਨੇ। ਜੇ ਤੁਹਾਨੂੰ ਲੋਕ ਧੱਕੇ ਤੋਂ ਮਾੜਾ ਬਣਾਉਂਦੇ ਨੇ, ਧੱਕੇ ਤੋਂ ਮਾੜਾ ਬਣਾਉਂਦੇ ਨੇ, ਉੱਥੇ ਚੁੱਪ ਹੋ ਜਾਓ। ਗੁੱਸਾ ਆਉਂਦਾ ਜ਼ਰੂਰ, ਗੁੱਸਾ ਪੀਣਾ ਵੀ ਬਹੁਤ ਔਖਾ ਹੈ, ਪਰ ਮੈਂ ਤਾਂ ਇਹੀ ਕਹੂੰਗੀ ਵੀ ਜੋ ਜ਼ਿੰਦਗੀ ਦੇ ਤਜਰਬੇ ਤੋਂ ਅਸੀਂ ਖੱਟਿਆ, ਸਿੱਖਿਆ, ਵੀ ਚੁੱਪ ਹੋ ਜਾਓ। ਤੁਹਾਨੂੰ ਲੋਕਾਂ ਨੇ ਉਹ ਗੱਲਾਂ ਵੀ ਕਹਿਣੀਆਂ ਜਿਹੜੀਆਂ ਤੁਸੀਂ ਹੈਗੇ ਵੀ ਨਹੀਂ, ਜਿਹੜੀਆਂ ਤੁਸੀਂ ਸੋਚੀਆਂ ਵੀ ਨਹੀਂ, ਜਿਹੜੀਆਂ ਤੁਸੀਂ ਗਲਤੀਆਂ ਕਰੀਆਂ ਵੀ ਨਹੀਂ, ਤੁਹਾਨੂੰ ਉਹ ਧੱਬੇ ਵੀ ਲੱਗਣੇ ਆ। ਪਰ ਚੁੱਪ ਰਹੋ, ਕਿਉਂਕਿ ਤੁਸੀਂ ਚੰਗੇ ਇਨਸਾਨ ਹੋ, ਤੁਸੀਂ ਆਪਣੀ ਕਿਰਤ ਕਰਦੇ ਹੋ, ਤੁਸੀਂ ਝੂਠ ਦਾ ਆਸਰਾ ਨਹੀਂ ਲੈਂਦੇ, ਤੁਸੀਂ ਕਿਸੇ ਦਾ ਹੱਕ ਨਹੀਂ ਮਾਰਦੇ, ਠੀਕ ਹੈ, ਤੁਸੀਂ ਹਰ ਇੱਕ ਦੇ ਨਾਲ ਖੜ੍ਹਦੇ ਹੋ, ਤੁਸੀਂ ਦੁੱਖ ਨੂੰ ਦੁੱਖ ਸਮਝਦੇ ਹੋ, ਤੁਸੀਂ ਖੁਸ਼ੀ 'ਚ ਅਗਲੇ ਦੀ ਸ਼ਾਮਲ ਹੁੰਦੇ ਹੋ। ਹੋਰ ਇਨਸਾਨ 'ਚ ਕੀ ਹੁੰਦਾ ਹੈ? ਕਿਹੜੇ ਲਾਲ ਪਏ ਹੁੰਦੇ ਨੇ ਇਨਸਾਨ 'ਚ? ਆਹੀ ਪੰਜ ਸੱਤ ਗੱਲਾਂ ਹੁੰਦੀਆਂ ਜਿਹੜੀਆਂ ਇੱਕ ਚੰਗੇ ਇਨਸਾਨ 'ਚ ਹੁੰਦੀਆਂ। ਜੇ ਤੁਹਾਡੇ 'ਚ ਇੰਨੇ ਗੁਣ ਹੈਗੇ ਆ, ਉਹਦੇ ਬਾਵਜੂਦ ਵੀ ਤੁਹਾਨੂੰ ਦੁਨੀਆ ਮਾੜਾ ਕਹਿੰਦੀ ਹੈ, ਮੈਂ ਤਾਂ ਫਿਰ ਵੀ ਕਹਿੰਦੀ ਹਾਂ ਵੀ ਚੁੱਪ ਰਹੋ। ਪਰ ਚੁੱਪ ਰਹਿ ਕੇ ਇੱਕ ਅਰਦਾਸ ਪਰਮਾਤਮਾ ਮੂਹਰੇ ਜ਼ਰੂਰ ਕਰੋ ਵੀ ਸੱਚੇ ਪਾਤਸ਼ਾਹ, ਤੈਨੂੰ ਮੈਂ ਵੀ ਦਿਖਦਾ, ਮੈਨੂੰ ਮਾੜਾ ਕਹਿਣੇ ਵਾਲੇ ਵੀ ਦਿਖਦੇ ਨੇ, ਮੈਂ ਕੁਛ ਨਹੀਂ ਕਰ ਸਕਦਾ, ਮੈਂ ਇੰਨੇ ਜੋਗਾ ਹੈ ਨਹੀਂ ਮਹਾਰਾਜ, ਸੱਚੇ ਪਾਤਸ਼ਾਹ, ਮੈਂ ਨਹੀਂ ਇੰਨੇ ਜੋਗਾ ਹੈਗਾ। ਇਹਨਾਂ ਲੋਕਾਂ ਨੂੰ ਤੈਂ ਹੀ ਦੇਖਣਾ ਜਿਹੜੇ ਮੈਨੂੰ ਅੰਦਰ ਬੈਠੇ ਨੂੰ ਵੀ ਮਾੜਾ ਬਣਾਉਣ 'ਤੇ ਤੁਲੇ ਹੋਏ ਨੇ, ਬਦਨਾਮ ਕਰਦੇ ਨੇ, ਠੀਕ ਹੈ। ਬਸ ਪਰਮਾਤਮਾ ਮੂਹਰੇ ਅਰਦਾਸ ਕਰਨੀ ਨਹੀਂ ਭੁੱਲਣੀ, ਨਹੀਂ ਭੁੱਲਣੀ ਹੈਗੀ। ਇਹ ਮੇਰਾ ਖੁਦ ਦਾ ਤਜਰਬਾ ਹੈ। ਠੀਕ ਹੈ, ਜਦ ਸਾਡੇ ਸਿਰੋਂ ਪਾਣੀ ਲੰਘ ਜਾਂਦਾ ਹੈ, ਸਾਨੂੰ ਬੋਲਣਾ ਵੀ ਪੈ ਜਾਂਦਾ ਹੈ, ਕਿਤੇ ਸਾਨੂੰ ਬੋਲਣਾ ਵੀ ਪੈ ਜਾਂਦਾ ਹੈ, ਕਿਉਂਕਿ ਜੇ ਅਸੀਂ ਹੱਦੋਂ ਵੱਧ ਚੁੱਪ ਕਰਦੇ ਹਾਂ, ਫਿਰ ਲੋਕ ਕਹਿੰਦੇ ਨੇ ਡਰਦੇ ਨੇ, ਕਾਣੇ ਹੋਣੇ ਆ, ਤਾਂ ਨਹੀਂ ਬੋਲਦੇ।
ਸਾਨੂੰ ਕਿਤੇ ਬੋਲਣਾ ਪੈ ਵੀ ਜਾਂਦਾ, ਕਿਉਂਕਿ ਦੁਨੀਆਂਦਾਰੀ ਹੈ ਨਾ ਜਿਹੜੀ ਅੱਜ ਦੀ, ਉਹ ਕੁੱਤੇ ਦੀ ਤਰ੍ਹਾਂ ਹੈ। ਜਿੰਨਾ ਚਿਰ ਤੁਸੀਂ ਕੁੱਤੇ ਦੇ ਮੂਹਰੇ ਮੂਹਰੇ ਭੱਜੋਗੇ, ਕੁੱਤੇ ਨੇ ਤੁਹਾਡੀ ਲੱਤ ਪਾੜਨ ਨੂੰ ਜਾਣਾ। ਜਦ ਤੁਸੀਂ ਪਿੱਛੇ ਮੂੰਹ ਘੁਮਾ ਕੇ ਇੱਕ ਵਾਰ ਡਲੇ ਨੂੰ ਹੱਥ ਪਾ ਲਿਆ ਨਾ, ਕੁੱਤਾ ਉੱਥੇ ਤੋਂ ਹੀ ਚੌਂ ਚੌਂ ਕਰਕੇ ਮੁੜ ਜਾਂਦਾ। ਉਹ ਹਾਲ ਅੱਜ ਦੀ ਦੁਨੀਆਂਦਾਰੀ ਦਾ। ਦੁਨੀਆਂਦਾਰੀ ਤੁਹਾਨੂੰ ਪੂਰਾ ਭਜਾਉਂਦੀ ਹੈ, ਪੂਰਾ ਭਜਾਉਂਦੀ ਹੈ। ਇਹ ਤਜਰਬੇ ਨੇ ਜੀ ਜ਼ਿੰਦਗੀ ਦੇ। ਦੁਨੀਆਂਦਾਰੀ ਮੂਹਰੇ ਸਿਰ ਨੀਵੇਂ ਕਰ ਕਰ ਦੇਖ ਲਏ, ਅੱਧ ਕੁ ਦੇ ਹੋ ਕੇ ਮਿਲ ਮਿਲ ਕੇ ਦੇਖ ਲਿਆ, ਕੌੜੀਆਂ ਕਸੈਲੀਆਂ ਸੁਣ ਕੇ ਚੁੱਪ ਰਹਿ ਕੇ ਵੀ ਦੇਖ ਲਿਆ, ਨਜਾਇਜ਼ ਕਹਾ ਕੇ ਵੀ ਦੇਖ ਲਿਆ। ਜਿਹੜੇ ਹੈ ਵੀ ਨਹੀਂ ਅਸੀਂ, ਜਿਹੜਾ ਕੁਛ ਅਸੀਂ ਹੈ ਵੀ ਨਹੀਂ, ਸੋਚ ਵੀ ਨਹੀਂ ਸਕਦੇ, ਅਸੀਂ ਉਹ ਗੱਲਾਂ ਵੀ ਕਹਾ ਕੇ ਦੇਖ ਲਈਆਂ। ਕਿਉਂਕਿ ਜਿਹੜਾ ਗੱਲ ਇਨਸਾਨ ਮੇਰੇ ਕੋਲ ਕਰੂਗਾ, ਉਹ ਤੁਹਾਡੇ ਕੋਲ ਵੀ ਕਰੂਗਾ, ਕਿਉਂਕਿ ਇਨਸਾਨ ਦੀ ਇਹ ਫਿਤਰਤ ਹੈ। ਜਿਹੜਾ ਇਨਸਾਨ ਚੁਗਲੀ ਕਰਨ 'ਤੇ ਤੁਲ ਗਿਆ, ਉਹ ਇੱਕ ਪਾਸੇ ਨਾਲ ਚੁਗਲੀ ਨਹੀਂ ਕਦੇ ਕਰਦਾ। ਉਹਨੇ ਇੱਧਰੋਂ ਸੁਣ ਕੇ ਇੱਧਰ ਦੱਸਣੀ ਵੀ ਹੈ, ਇੱਧਰੋਂ ਸੁਣ ਕੇ ਇੱਧਰ ਵੀ ਦੱਸਣੀ ਹੈ। ਇਹ ਫਿਤਰਤ ਹੈ ਇਨਸਾਨ ਦੀ। ਪਰ ਕਈ ਵਾਰ ਮੈਂ ਫੇਰ ਕਹਿੰਦੀ ਹਾਂ, ਜਦ ਸਿਰੋਂ ਪਾਣੀ ਲੰਘ ਜਵੇ, ਫਿਰ ਅਗਲੇ ਦੀ ਔਕਾਤ ਯਾਦ ਕਰਾਉਣੀ ਵੀ ਜ਼ਰੂਰੀ ਹੈ। ਮਗਰ ਭੱਜਦੇ ਕੁੱਤੇ ਵਾਂਗੂ, ਜਿਵੇਂ ਕੁੱਤੇ ਸਾਡੀ ਲੱਤ ਪਾੜਨ ਨੂੰ ਜਾਂਦੇ ਆ ਨਾ, ਜਿੰਨਾ ਚਿਰ ਡਲੇ ਨੂੰ ਹੱਥ ਨਾ ਪਾਈਏ, ਦੁਨੀਆ ਲੋਟ ਨਹੀਂ ਆਉਂਦੀ, ਨਹੀਂ ਲੋਟ ਆਉਂਦੀ। ਸੋ ਇਹੀ ਗੱਲਾਂ, ਨੇਕੀਆਂ ਖੱਟਦੇ ਆ, ਖੱਟਦੇ ਜਾਓ। ਜਿਹੜੇ ਲੋਕ ਸਾਡੇ ਨਾਲ ਮਾੜਾ ਕਰਕੇ ਬਦੀਆਂ ਖੱਟਦੇ ਆ, ਰਿਜ਼ਲਟ ਉਹਨਾਂ ਨੂੰ ਵੀ ਅੱਜ ਨਹੀਂ ਕੱਲ੍ਹ ਮਿਲ ਜਾਣਾ। ਅਸੀਂ ਰਿਜ਼ਲਟ ਦੇਣੇ ਵਾਲੇ ਨਹੀਂ ਹੈਗੇ। ਉਹ ਬੈਠਾ ਉੱਪਰ, ਉਹ ਸਾਨੂੰ ਵੀ ਦੇਖਦਾ, ਸਾਡੇ ਨਾਲ ਨਜਾਇਜ਼ ਕਰਨੇ ਵਾਲਿਆਂ ਨੂੰ ਵੀ ਦੇਖਦਾ। ਚੰਗਿਆਈ ਦਾ ਰਿਜ਼ਲਟ ਹਮੇਸ਼ਾ ਇਨਸਾਨ ਨੂੰ ਮਿਲਦਾ, ਬੁਰਿਆਈ ਦਾ ਰਿਜ਼ਲਟ ਵੀ ਹਮੇਸ਼ਾ ਇਨਸਾਨ ਨੂੰ ਮਿਲਦਾ। ਠੀਕ ਹੈ? ਸੋ ਇਹੀ ਗੱਲਾਂ ਨੇ, ਨੇਕੀ ਖੱਟੋ, ਚੰਗਾ ਸੋਚੋ। ਮੈਂ ਇਹ ਗੱਲ ਕਹੂੰਗੀ, ਆਪਣੇ ਆਪ ਨੂੰ ਕਦੇ ਦੁਨੀਆ ਵਰਗਾ ਮਾੜਾ ਨਾ ਬਣਾਓ, ਨਾ ਬਣਾਓ ਮਾੜਾ। ਇਹ ਨਹੀਂ ਹੈਗਾ ਵੀ ਸਾਹਮਣੇ ਵਾਲਾ ਮੇਰੇ ਨਾਲ ਮਾੜਾ ਵਰਤਾਵ ਕਰ ਰਿਹਾ ਹੈ, ਉਹ ਮੇਰੀਆਂ ਜੜ੍ਹਾਂ ਵੱਢ ਰਿਹਾ ਹੈ, ਉਹਨੇ ਮੇਰੇ ਨਾਲ ਠੱਗੀਆਂ ਠੋਰੀਆਂ ਕਰ ਲਈਆਂ, ਉਹ ਬਹੁਤ ਹੱਥਕੰਡੇ ਅਪਣਾ ਰਿਹਾ ਮੇਰੇ ਲਈ, ਮੈਂ ਵੀ ਅਪਣਾਵਾਂ ਉਹਦੇ ਲਈ। ਨਹੀਂ, ਫਿਰ ਮੇਰੇ ਔਰ ਉਹਦੇ 'ਚ ਕੋਈ ਫਰਕ ਨਹੀਂ, ਮੈਂ ਉਹਦੇ ਵਰਗਾ ਹੀ ਹਾਂ। ਪਰ ਇਹ ਦੁਨੀਆ ਨੂੰ ਔਕਾਤ ਦਿਖਾਉਣੀ ਬਹੁਤ ਜ਼ਰੂਰੀ ਹੈ ਵੀ ਤੁਹਾਡੀ ਇਹ ਔਕਾਤ ਹੈ। ਜਿੰਨਾ ਚਿਰ ਅਸੀਂ ਅਗਲੇ ਨੂੰ ਦੱਸਦੇ ਨਹੀਂ ਨਾ ਵੀ ਤੂੰ ਕਿੰਨੇ ਜੋਗਾ ਹੈ, ਦੁਨੀਆ ਲੋਟ ਨਹੀਂ ਆਉਂਦੀ। ਪਰ ਅਸੀਂ ਦੱਸਣਾ ਹੀ ਹੈ, ਉਹ ਉਸ ਇਨਸਾਨ ਵਰਗੇ ਲੱਛਣ ਨਹੀਂ ਆਪਣੇ ਕਰਨੇ। ਗਾਹਾਂ ਵਾਲੇ ਇਨਸਾਨ ਵਰਗਾ ਅਸੀਂ ਮਾੜਾਪਣ ਨਹੀਂ ਆਪਣੇ 'ਚ ਲਿਆਉਣਾ ਹੈਗਾ। ਅਗਲੇ ਨੂੰ ਦੱਸ ਦੇਣਾ ਬਹੁਤ ਜ਼ਰੂਰੀ ਹੈ ਵੀ ਤੂੰ ਇੰਨੇ ਜੋਗਾ ਹੈ।
ਠੀਕ ਹੈ, ਮੈਂ ਤੁਹਾਨੂੰ ਦੱਸਦੀ ਹਾਂ ਵੀ ਕਈ ਵਾਰ ਜ਼ਿੰਦਗੀ 'ਚ ਅਸੀਂ ਇੰਨੀਆਂ ਗੱਲਾਂ ਇਗਨੋਰ ਕਰ ਜਾਂਦੇ ਹਾਂ, ਇੰਨੀਆਂ ਗੱਲਾਂ ਇਗਨੋਰ ਕਰ ਜਾਂਦੇ ਹਾਂ, ਉਹ ਹੁੰਦੀ ਹੈ ਸਾਡੀ ਚੰਗਿਆਈ। ਅਸੀਂ ਚਲੋ ਕਹਿ ਕੇ ਗਾਹਾਂ ਹੋ ਜਾਂਦੇ ਹਾਂ, ਪਰ ਜਿਹੜਾ ਸਾਡੇ ਨਾਲ ਚਲਾਕੀਆਂ ਕਰਦਾ ਨਾ, ਚਲਾਕੀਆਂ ਕਰਦਾ, ਉਹਨੂੰ ਪਤਾ ਕੀ ਲੱਗਦਾ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੇਰੀ ਚਲਾਕੀ ਦਾ ਤਾਂ ਇਹਨੂੰ ਪਤਾ ਹੀ ਨਹੀਂ ਲੱਗਿਆ। ਜਿਹੜੀ ਚਲੋ ਹੈ, ਇਹ ਬਹੁਤ ਬੜੀਆਂ ਬੜੀਆਂ ਗਲਤ ਫਹਿਮੀਆਂ ਬੰਦੇ 'ਚ ਖੜ੍ਹੀਆਂ ਕਰ ਦਿੰਦੀ ਆ। ਉਹਦਾ ਫਿਰ ਹਲਕੀ ਕੁੱਤੀ ਵਾਂਗੂ ਮੂੰਹ ਪੈ ਜਾਂਦਾ ਵੀ ਇਹਨੂੰ ਕਿਹੜਾ ਪਤਾ ਲੱਗਿਆ, ਇਹਨੂੰ ਹੁਣ ਗਾਹਾਂ ਵੀ ਸਿੱਧਾ ਕਰੋ। ਕਈ ਵਾਰ ਅਸੀਂ ਇਹੋ ਜਿਹੇ ਮੋੜ 'ਤੇ ਆ ਜਾਂਦੇ ਹਾਂ, ਇਹੋ ਜਿਹੇ ਇਨਸਾਨਾਂ ਨਾਲ ਸਾਡਾ ਵਾਹ ਪੈ ਜਾਂਦਾ, ਸਾਡਾ ਚਾਹ ਕੇ ਵੀ ਨਹੀਂ ਕਈ ਵਾਰ ਮੂੰਹ ਖੁੱਲ੍ਹਦਾ। ਸਾਨੂੰ ਪਤਾ ਨਹੀਂ ਅੰਦਰੋਂ ਮਾਪਿਆਂ ਨੇ ਪਰਵਰਿਸ਼ ਇਹੋ ਜਿਹੀ ਕਰੀ ਹੁੰਦੀ ਹੈ, ਪਤਾ ਨਹੀਂ ਅੰਦਰੋਂ ਲਿਆਕਤ ਹੁੰਦੀ ਹੈ ਬਈ ਯਾਰ ਗੱਲ ਗੱਲ 'ਤੇ ਕੀ ਬੇਇੱਜ਼ਤੀ ਕਰੀ ਜਾਵੇ ਬੰਦੇ ਦੀ, ਵੀ ਮੈਨੂੰ ਪਤਾ ਤੇਰੇ ਬਾਰੇ, ਤੂੰ ਮੇਰੇ ਨਾਲ ਚਲਾਕੀ ਕੀਤੀ ਹੈ। ਗੱਲ ਗੱਲ 'ਤੇ ਕਿਸੇ ਦੀ ਇਨਸਲਟ ਕਰਨੀ ਵੀ ਬਹੁਤ ਔਖੀ ਲੱਗਦੀ ਹੈ, ਬਹੁਤ ਔਖੀ ਲੱਗਦੀ ਹੈ, ਕਿਉਂਕਿ ਇੱਕ ਅੱਧੀ ਵਾਰ ਦੀ ਜਿਹੜੀ ਚਲਾਕੀ ਹੁੰਦੀ ਹੈ ਉਹਦੀ ਗੱਲ ਆਪਾਂ ਮੋੜ ਦਿੰਦੇ ਹਾਂ, ਪਰ ਜਿਹੜਾ ਬਾਰ-ਬਾਰ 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 ਆਪਣੀਆਂ ਸ਼ੈਤਾਨੀਆਂ ਜਿਹੀਆਂ ਦਿਖਾਈ ਜਾਵੇ, ਫਿਰ ਇਹੋ ਜਿਹੇ ਬੇਸ਼ਰਮ ਬੰਦੇ ਨੂੰ ਕਹਿੰਦਿਆਂ ਵੀ ਸ਼ਰਮ ਆਉਂਦੀ ਹੈ। ਬੇਸ਼ਰਮਾਂ ਤੋਂ ਵੀ ਸ਼ਰਮ ਆਉਣ ਲੱਗ ਜਾਂਦੀ ਹੈ ਕਈ ਵਾਰ, ਵੀ ਕੀ ਕਹੇ ਇਹਨੂੰ, ਵੀ ਇਹ ਤਾਂ ਜਮਾਂ ਹੀ ਗਿਰ ਗਿਆ ਹੁਣ। ਵੀ ਸੋਈ ਗੱਲਾਂ ਜੋ ਮੇਰਾ ਦਿਮਾਗ ਹੈ, ਮੇਰੀ ਸੋਚ ਹੈ, ਮੈਂ ਇਹ ਕਹਿੰਦੀ ਹਾਂ ਵੀ ਜ਼ਮਾਨੇ ਵਰਗੇ ਮਾੜੇ ਨਾ ਬਣੋ, ਆਪਣੀ ਚੰਗਿਆਈ ਨੂੰ ਇਹਨਾਂ ਲੋਕਾਂ ਖਾਤਰ ਖਤਮ ਨਾ ਕਰੋ, ਪਰ ਹਾਜ਼ਰ ਜਵਾਬੀ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿੰਨਾ ਚਿਰ ਅਸੀਂ ਹਾਜ਼ਰ ਜਵਾਬੀ ਨਹੀਂ ਹੁੰਦੇ, ਸਾਨੂੰ ਸਾਹਮਣੇ ਵਾਲਾ ਸਦਾਈ ਸਮਝਦਾ ਹੈ, ਸਦਾਈ ਸਮਝਦਾ ਹੈ। ਅਗਲਾ ਸਾਨੂੰ ਆਪਣੇ ਤਰੀਕੇ ਨਾਲ ਚਲਾਉਣਾ ਚਾਹੁੰਦਾ ਹੈ, ਚਲਾਉਂਦੀ ਹੈ ਦੁਨੀਆ, ਪਰ ਅਸੀਂ ਬਦੀ ਨਹੀਂ ਖੱਟਣੀ ਹੈਗੀ। ਸਾਡੇ ਕੋਲ ਮਹਾਰਾਜ ਨੇ ਸਾਨੂੰ ਚੰਗਿਆਈਆਂ ਦਿੱਤੀਆਂ ਸੀ, ਚੰਗਿਆਈਆਂ 'ਚ ਫਿੱਟ ਰਹਿਣਾ ਹੈ, ਜ਼ਬਾਨ ਨਾਲ ਜਵਾਬ ਦੇਣਾ ਹੈ। ਅਸੀਂ ਅਗਲੇ ਵਰਗਾ ਮਾੜਾਪਣ ਆਪਣੇ 'ਚ ਨਹੀਂ ਲੈ ਕੇ ਆਉਣਾ, ਮਾੜੇਪਣ ਨਾਲ ਜਵਾਬ ਨਹੀਂ ਦੇਣਾ, ਕਿਸੇ ਦੀ ਬਰਾਬਰੀ ਨਹੀਂ ਕਰਨੀ, ਜ਼ਬਾਨ ਨਾਲ ਜਵਾਬ ਦੇਣਾ। ਭਾਈ ਮੈਨੂੰ ਪਤਾ ਹੈ ਤੇਰਾ, ਤੂੰ ਕਿੰਨੇ ਕੁ ਜੋਗਾ ਹੈ। ਠੀਕ ਹੈ, ਅਗਲੇ ਨੂੰ ਵੀ ਪਤਾ ਲੱਗੇ ਬਈ ਇਹ ਤੇਰਾ ਵੀ ਪਿਓ ਹੈ। ਠੀਕ ਹੈ, ਸੋਈ ਗੱਲ ਹੈ। ਮੈਂ ਫੇਰ ਕਹਿੰਦੀ ਹਾਂ, ਸ਼ੈਤਾਨੀਆਂ ਇੱਥੇ ਹੀ ਰਹਿ ਜਾਣੀਆਂ ਨੇ, ਲੇਖੇ ਜੋਖੇ ਬਣ ਜਾਂਦੇ ਨੇ ਸ਼ੈਤਾਨੀਆਂ ਦੇ। ਕਿਸੇ ਨਾਲ ਸ਼ੈਤਾਨੀ ਨਾ ਕਰਿਆ ਕਰੋ, ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ ਹੈ। ਠੀਕ ਹੈ ਜੀ, ਸਾਨੂੰ ਤਾਂ ਪਰਮਾਤਮਾ ਤੋਂ ਪਲ ਪਲ ਡਰ ਲੱਗਦਾ। ਜਿੰਨਾ ਚਿਰ ਤੁਸੀਂ ਸਾਊ ਹੋ ਕੇ, ਨਿਭ ਕੇ ਜੇ, ਨੀਵੇਂ ਜੇ ਹੋ ਕੇ, ਨਿਮਾਣੇ ਜੇ ਹੋ ਕੇ ਮਿਲੂਗੇ, ਲੋਕ ਤੁਹਾਨੂੰ ਉਨਾ ਹੀ ਸਿਰ ਭੰਨਦੇ ਨੇ ਤੁਹਾਡਾ। ਮੈਂ ਕਹਿੰਦੀ ਹਾਂ ਵੀ ਜੇ ਕਿਸੇ ਨੂੰ ਸੱਤ ਕੁ ਸੱਤ ਵੀ ਕਰੀਦੀ ਹੈ ਤਾਂ ਵੀ ਖਿੜ ਕੇ ਕਰੀਦੀ ਹੈ, ਖਿੜੇ ਮੱਥੇ ਕਰੀਦੀ ਹੈ। ਗਾਹਾਂ ਤੋਂ ਸੱਤ ਕੁ ਸੱਤ ਦਾ ਜਵਾਬ ਵੀ ਘਰੂਟ ਵਰਗਾ ਮੂੰਹ ਕਰਕੇ ਅਗਲਾ ਦਿੰਦਾ ਹੈ। ਫਿਰ ਇਹੋ ਜਿਹੇ ਨੂੰ ਸੱਤ ਕੁ ਸੱਤ ਕਰਨ ਨੂੰ ਵੀ ਜੀ ਨਹੀਂ ਕਰਦਾ। ਪਤਾ ਨਹੀਂ ਦੁਨੀਆਦਾਰੀ ਚਾਹੁੰਦੀ ਕੀ ਹੈ, ਕੀ ਚਾਹੁੰਦੀ ਹੈ। ਜਿਹੜਾ ਆਪਣਾ ਸਤਿਕਾਰ ਕਰਾਉਣਾ ਹੈ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ ਆਪਣਾ ਸਤਿਕਾਰ ਕਰਾਉਣਾ। ਸਾਨੂੰ ਕਿਸੇ ਨੇ ਸਤਿ ਸ੍ਰੀ ਅਕਾਲ ਬੁਲਾਤੀ, ਮੈਨੂੰ ਇਹ ਸਤਿ ਸ੍ਰੀ ਅਕਾਲ ਬੁਲਾਤੀ, ਆਂਟੀ ਸਤਿ ਸ੍ਰੀ ਅਕਾਲ, ਮੈਂ ਉਹਦਾ ਖਿੜੇ ਮੱਥੇ ਜਵਾਬ ਦੇਵਾਂ, ਪੁੱਤਰ ਜੀ ਸਤਿ ਸ੍ਰੀ ਅਕਾਲ। ਤੇ ਮੈਂ, ਸਤਿ ਸ੍ਰੀ ਅਕਾਲ ਭਾਈ। ਅਗਲਾ ਕਹਿੰਦਾ, ਲੈ ਦੱਸ ਇਹਨੂੰ ਬੁਲਾਉਣੀ ਆ ਸਤਿ ਸ੍ਰੀ ਅਕਾਲ। ਜਵਾਬ ਦੇ ਟਾਈਮ ਤਾਂ ਰੂਹ ਰੋਂਦੀ ਹੈ ਇਹਦੀ। ਬਈ ਸੋਈ ਗੱਲਾਂ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਨੇ, ਛੋਟੀਆਂ ਛੋਟੀਆਂ ਗੱਲਾਂ। ਅਸੀਂ ਕਈ ਵਾਰ ਆਪਣੀ ਹਉਮੈ 'ਚ, ਆਪਣੇ ਹੰਕਾਰ 'ਚ ਅਸੀਂ ਬਹੁਤ ਕੁਛ ਗਵਾ ਲੈਂਦੇ ਹਾਂ। ਰੋਟੀ ਸਭ ਖਾਂਦੇ ਨੇ, ਆਪਣੇ ਆਪਣੇ ਘਰ ਸਭ ਖਾਂਦੇ ਨੇ, ਭਾਵੇਂ ਕੋਈ ਕੱਖਾਂ ਦੀ ਕੁੱਲੀ 'ਚ ਬੈਠਾ ਹੈ, ਰੋਟੀ ਸਭ ਖਾਂਦੇ ਨੇ। ਅੱਜ ਦਾ ਜਿਹੜਾ ਸਮਾਂ ਹੈ, ਕਿਸੇ ਨੂੰ ਕਿਸੇ ਦੇ ਪੈਸੇ ਦੀ ਕੋਈ ਧੌਂਸ ਨਹੀਂ। ਅੱਗੇ 40-50 ਸਾਲ ਪਹਿਲਾਂ ਹੁੰਦਾ ਤੀ, ਜਦੋਂ ਕਿਸੇ ਕੋਲ ਪੈਸਾ ਹੁੰਦਾ ਤਾਂ ਨਾ, ਦੁਨੀਆ ਉਹਦਾ ਬਹੁਤ ਸਤਿਕਾਰ ਕਰਦੀ ਹੁੰਦੀ ਤੀ। ਹੁਣ ਕਿਸੇ ਕੋਲ ਕਿੰਨਾ ਹੀ ਪੈਸਾ ਹੋਵੇ, ਅਗਲਾ ਜ਼ਬਾਨ ਦੇਖਦਾ, ਜ਼ਬਾਨ ਨਾਲ ਸਤਿਕਾਰ ਮਿਲਦਾ। ਅਗਲਾ ਕਹਿੰਦਾ, ਤੁਰਦਾ ਲੱਗ, 36 ਫਿਰਦੇ ਨੇ ਤੇਰੇ ਵਰਗੇ। ਠੀਕ ਹੈ ਜੀ। ਸੋ ਇਹੀ ਗੱਲਾਂ, ਨੇਕੀਆਂ ਬਦੀਆਂ ਬੰਦੇ ਦੇ ਆਪਣੇ ਹੱਥ ਨੇ। ਇਹ ਜੀਭ ਹੈ, ਇਹਦੇ ਨਾਲੇ ਘਿਓ ਸ਼ੱਕਰ ਖਾ ਲਓ, ਇਹਦੇ ਨਾਲੇ ਜੁੱਤੀਆਂ ਖਾ ਲਓ। ਗੱਲਾਂ ਆਪਣੇ ਹੀ ਹੱਥ ਨੇ ਦੋਨੋਂ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।